ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਆਓ ਅੱਜ ਆਪਾਂ ਸੁਣਦੇ ਹਾਂ ਲੇਖਕ zubair Ahmad ਦੀ ਲਿਖੀ ਹੋਈ ਕਹਾਣੀ ਅੱਗ ਲੱਗੇ ਦਰਿਆ। ਕਿਸੇ ਪੁਰਾਣੇ ਕਮਰੇ ਵਿੱਚ ਮੈਂ ਬੈਠਾ। ਦੂਜੀ ਮੰਜ਼ਲੇ ਵੱਡੀ ਇਮਾਰਤ, ਇਮਾਰਤ ਉੱਕਾ ਖਾਲੀ, ਜੀ ਕੋਈ ਨਹੀਂ। ਅਸਲੋਂ ਇਹ ਇਮਾਰਤ ਪੁਰਾਣੇ ਹੋਵਣ ਪਾਰੋਂ ਬੰਦ ਹੋਈ ਜਾਪਦੀ ਏ। ਕਦੇ ਹੁੰਦੀ ਸੀ ਰੱਜ ਆਬਾਦ ਵਸੀ ਰਸੀ, ਕਿੱਥੇ ਰਾਤ ਨੂੰ ਜਾਂ ਚੁੱਪ ਲੱਥਣੀ। ਗੋਲ ਘੁੰਮ ਘੇਰ ਪੌੜੀਆਂ ਪੁਰਾਣਿਆਂ ਵੇਲਿਆਂ ਦੀਆਂ, ਤੇ ਜਦ ਤੁਸੀਂ ਪੌੜੀਆਂ ਚੜ੍ਹ ਕੇ ਉੱਤੇ ਅੱਪੜੋ, ਲੰਮਾ ਬਰਾਂਡਾ ਤੇ ਦੂਜੇ ਹੱਥ ਕਮਰਿਆਂ ਦੀ ਪਾਲ। ਪਹਿਲੇ ਕਮਰੇ ਵਿੱਚ ਰਜ਼ਾ ਤੇ ਮੈਂ ਬੈਠਦੇ ਸਾਂ, ਪਰ ਹੁਣ ਉਹ ਕਮਰਾ ਅਸਚਰਜ ਜਿਹਾ ਲੱਗਦਾ, ਬਹੁਤਾ ਸੌੜਾ ਲੱਗਾ, ਦਿਲ ਨੂੰ ਬੜਾ ਦੁਖੀ ਜਿਹਾ ਕਰਦਾ। ਇੱਕ ਪਾਸੇ ਚਿੱਟਾ ਕੱਪੜਾ ਬੰਨ੍ਹਿਆ ਹੋਵੇ, ਗੋਲ ਬਾਂਸ ਵਰਗਾ ਲੰਮਾ ਦੂਰ ਤੱਕ ਜਾਂਦਾ, ਛੱਤ ਨਾਲ ਜਿਵੇਂ ਏਸੀ ਦੀ ਮੋਟੀ ਪਾਈਪ ਬਾਹਰ ਨੂੰ ਲੱਗੀ ਜਾਂਦੀ ਏ ਜਾਂ ਜਿਵੇਂ ਪੜਛੱਤੀ ਜਿਹੀ। ਇਹ ਰਿਕਾਰਡ ਰੂਮ ਵਿੱਚ ਨਹੀਂ ਸੀ ਹੁੰਦੀ, ਜਿੱਥੇ ਹੁੰਦਾ ਸੀ ਚਾਚਾ ਆਸ਼ਿਕ ਸਸਤੇ ਸਿਗਰਟ ਫੂਕਦਾ। ਇਸ ਦਾ ਕਮਰਾ ਪੁਰਾਣੀਆਂ ਫਾਈਲਾਂ ਨਾਲ ਭਰਿਆ ਰਹਿਣਾ, ਗਰਮੀਆਂ ਵਿੱਚ ਪੁਰਾਣਾ ਕੂਲਰ ਕੀਂ ਕੀਂ ਚੱਲਦੇ ਹੋਣਾ ਤੇ ਸਿਆਲਾਂ ਵਿੱਚ ਮੌਜ। ਸਰਕਾਰੀ ਕੋਟੇ ਦਾ ਕੋਇਲਾ ਜਾਂ ਫਿਰ ਕਮਰੇ ਨਾਲ ਹੀ ਵਿਹੜਾ, ਧੁੱਪ ਹੋਵੇ ਤਾਂ ਉਸ ਦੀ ਨਿਸ਼ਾ ਲਓ। ਪਰ ਇਹ ਸਾਰੀਆਂ ਫਾਈਲਾਂ ਇੱਥੇ ਕਿਉਂ ਆ ਗਈਆਂ? ਮੈਂ ਚੁੱਪਚਾਪ ਬੈਠਾ ਸਾਂ। ਇੱਕ ਵੇਲੇ ਮੈਂ ਇੱਥੇ ਕਲਰਕ ਸਾਂ ਬਿਜਲੀ ਦੇ ਮਹਿਕਮੇ ਵਿੱਚ। ਇਸ ਇਮਾਰਤ ਨੂੰ ਕੀ ਹੋਇਆ? ਅਜਬ ਜਿਹਾ ਭੇਤ ਏ ਹੁਣ ਇਸ ਵਿੱਚ। ਬੇਕਦਰੀ ਜਿਹੀ ਵੀਰਾਨੀ, ਉਜੜੀ ਹੋਈ ਬੇਨਿਸ਼ਾਨੀ। ਇਸ ਵੇਲੇ ਇੱਕ ਬੰਦਾ ਬਸ਼ਰ ਨਹੀਂ ਇਸ ਵਿੱਚ। ਉੱਕਾ ਬੰਦ ਏ ਇਹ। ਮੈਂ ਕਿੱਥੋਂ ਆਣ ਵੜਿਆ? ਮੈਂ ਬੜੀ ਔਖ ਨਾਲ ਬੈਠਾ ਇੱਥੇ। ਇੱਕ ਛਿਣ ਨੂੰ ਉਹ ਮੈਨੂੰ ਬੂਹੇ ਤੋਂ ਬਾਹਰ ਦਿਸਦਾ ਏ। ਰਜ਼ਾ ਲੱਗਦਾ ਏ ਜਿਵੇਂ ਮੈਂ ਫੜਿਆ ਗਿਆ ਹਾਂ। ਰਜ਼ਾ ਮੈਨੂੰ ਵੇਖ ਕੇ ਇੱਕਦਮ ਛਾਈ ਮਾਈ ਹੋ ਜਾਂਦੀ ਏ। ਰਜ਼ਾ ਤੇ ਮੈਂ ਇੱਕੋ ਕਮਰੇ ਵਿੱਚ ਪੰਜ ਵਰ੍ਹੇ ਬੈਠੇ ਰਹੇ। ਉਹ ਮੈਥੋਂ ਕਈ ਵਰ੍ਹੇ ਵੱਡਾ ਸੀ। ਸੀ ਉਹ ਵੀ ਕਲਰਕ, ਪਰ ਸਿਗਰਟ ਪੀਣੇ ਗੋਲਡ ਲੀਫ ਦੇ। ਉਹ ਇੰਜ ਦਾ ਨਹੀਂ ਸੀ ਰਿਸ਼ਵਤਖੋਰ। ਬੜੀ ਚੰਗੀ ਸੀ ਉਸ ਦੀ ਡਰਾਫਟਿੰਗ। ਪੁਰਾਣੇ ਵੇਲਿਆਂ ਦਾ ਬੀ ਏ ਪਾਸ, ਮਧਰਾ ਕੱਦ ਬੁੱਤ, ਗੱਠਿਆ ਜਿਹਾ ਪਿੰਡਾ, ਉਸ ਸਾਰੇ ਦਿਨ ਆਪਣੀ ਸੀਟ ਤੋਂ ਨਾ ਹਿੱਲਣਾ। ਮੈਂ ਸਵੇਰੇ ਜਦ ਦਫ਼ਤਰ ਆਉਣਾ, ਉਸ ਆਪਣੀ ਸੀਟ 'ਤੇ ਬੈਠੇ ਹੋਣਾ। ਜਦ ਮੈਂ ਜਾਣਾ, ਉਦੋਂ ਵੀ। ਕਈਆਂ ਕਹਿਣਾ, ਦਫ਼ਤਰ ਦੀ ਸਟੇਸ਼ਨਰੀ ਵੇਚਦਾ ਏ, ਇਸ ਲਈ ਜਦ ਸਾਰੇ ਚਲੇ ਜਾਂਦੇ, ਇਸ ਤਦ ਜਾਣਾ। ਕਿਸੇ ਸੁਣਾਵਣਾ, ਖੋਤਾ ਰੇਹੜੀ ਆਉਂਦੀ ਏ ਤੇ ਲੱਦ ਤੁਰ ਜਾਂਦੀ ਏ ਸਟੇਸ਼ਨਰੀ। ਕੁਝ ਦੱਸਦੇ ਦਫ਼ਤਰ ਦੀ ਸਫਾਈ ਕਰਕੇ ਘਰ ਜਾਣਾ ਤੇ ਕੁਝ ਕੰਮ ਸਵੇਰੇ ਕਰਨਾ ਤੇ ਸਵੇਰੇ ਵੀ ਸਭ ਤੋਂ ਪਹਿਲਾਂ ਆਉਣਾ। ਉਹ ਸਭੇ ਮੁਲਾਜ਼ਮ ਜਿਨ੍ਹਾਂ ਦੀ ਮੁਅੱਤਲੀ ਜਾਂ ਸ਼ੋਅ ਕਾਜ਼ ਨੋਟਿਸ ਜਾਰੀ ਜਾਰੀ ਹੋਇਆ ਹੁੰਦਾ, ਉਸ ਤੋਂ ਜਵਾਬ ਲਿਖਵਾਉਣ ਆਉਂਦੇ ਸਨ। ਅਸੀਂ ਭਾਵੇਂ ਦੋਵੇਂ ਇੱਕੋ ਕਮਰੇ ਵਿੱਚ ਬਹਿੰਦੇ ਸਾਂ, ਸਾਡੇ ਵਿਚਕਾਰ ਝਿਜਕ ਸੀ, ਓਹਲਾ ਜਿਹਾ ਕੋਈ ਲੁਕੋਅ। ਖੌਰੇ ਝਿਜਕ ਪਾਰੋਂ ਕੋਈ ਡਰ, ਅਣਜਾਣੇ ਦੀ ਵਿੱਥ ਜਿਵੇਂ। ਅਸਾਂ ਪੂਰੇ ਪੰਜ ਵਰ੍ਹੇ ਇੱਕੋ ਕਮਰੇ ਵਿੱਚ, ਇੱਕੋ ਛੱਤ ਥੱਲੇ ਬੈਠੇ, ਪਰ ਇਹ ਵਿੱਥ, ਝਿਜਕ ਨਾ ਮੁੱਕੀ। ਇਹ ਲੁਕਾਅ ਉਸ ਵੱਲੋਂ ਸੀ, ਮੇਰੇ ਵੱਲੋਂ ਨਹੀਂ। ਖੌਰੇ ਇਸ ਲਈ ਪਈ ਉਸ ਅੰਦਰ ਕੋਈ ਚੋਰ ਸੀ, ਜਿਸ ਕਰਕੇ ਵਿੱਥ ਨਾ ਮੁੱਕੀ। ਨਾਲੇ ਮੈਂ ਉਸ ਤੋਂ ਘੱਟੋ-ਘੱਟ ਵੀਹ ਵਰ੍ਹੇ ਨਿੱਕਾ ਸਾਂ। ਮੈਂ ਬੀ ਏ ਕਰਕੇ ਨਵਾਂ-ਨਵਾਂ ਕਲਰਕ ਲੱਗਾ ਸਾਂ ਤੇ ਐਮ ਏ ਪ੍ਰਾਈਵੇਟ ਦੀ ਤਿਆਰੀ ਕਰਦਾ ਪਿਆ ਸਾਂ। ਉਸ ਨੂੰ ਪਤਾ ਸੀ ਮੈਂ ਕੁਝ ਚਿਰ ਲਈ ਹਾਂ। ਮੈਂ ਉੱਚੀ ਸਿਫਾਰਸ਼ ਪਾਰੋਂ ਸਿੱਧਾ ਸੱਤਵੀਂ ਸਕੇਲ ਵਿੱਚ ਆਇਆ ਸਾਂ ਤੇ ਉਹ ਪੰਦਰ੍ਹਵੇਂ ਜੂਨੀਅਰ ਕਲਰਕ ਰਹਿਣ ਪਿੱਛੋਂ ਹੁਣ ਸੀਨੀਅਰ ਕਲਰਕ ਬਣਿਆ ਹੋਇਆ ਸੀ। ਇਸ ਦਾ ਉਸ ਨੂੰ ਰੱਜ ਸਾੜਾ ਸੀ। ਉਸ ਨੂੰ ਇਹ ਵੀ ਡਰ ਸਨ ਭਈ ਕਿਤੇ ਉਸ ਦੇ ਕੰਮ ਮੈਨੂੰ ਨਾ ਮਿਲ ਜਾਣ। ਉਸ ਦੇ ਸਾਰੇ ਕੰਮ ਕਮਾਈ ਵਾਲੇ ਸਨ। ਇਸ ਲਈ ਉਸ ਹੈੱਡ ਕਲਰਕ ਨਾਲ ਅੱਟੀ-ਸੱਟੀ ਲੜਾ ਕੇ ਮੈਨੂੰ ਉਹ ਕੰਮ ਦਿੱਤੇ ਜਿਨ੍ਹਾਂ ਵਿੱਚ ਕੋਈ ਕਮਾਈ ਨਹੀਂ ਸੀ। ਸਗੋਂ ਮੈਨੂੰ ਕਈ ਦਿਨ ਕੋਈ ਕੰਮ ਨਾ ਲੱਭਾ। ਮੈਂ ਦਫ਼ਤਰ ਆਉਣਾ ਤੇ ਸਾਰਾ ਦਿਨ ਵਿਹਲੇ ਬਹਿ ਕੇ ਤੁਰ ਜਾਣਾ। ਮੈਂ ਕਿਉਂ ਜੋ ਨਵਾਂ-ਨਵਾਂ ਨੌਕਰੀ ਲੱਗਾ ਸਾਂ, ਇਸ ਲਈ ਹਮੇਸ਼ਾ ਵੇਲੇ ਸਿਰ ਆਉਣਾ, ਪੂਰੇ ਸਾਢੇ ਸੱਤ ਵਜੇ। ਇਸ ਵੇਲੇ ਨਿਰਾ ਰਜ਼ਾ ਤੇ ਰਿਕਾਰਡ ਕੀਪਰ ਆਉਂਦੇ ਸਨ। ਹਾਂ, ਅਫ਼ਸਰ ਦੇ ਕਮਰੇ ਦਾ ਚਪੜਾਸੀ ਤੇ ਥੱਲੇ ਕੰਟੀਨ ਵਾਲਾ ਵੀ ਆਇਆ ਹੋਣਾ। ਪਰ ਚਾਹ ਸਾਨੂੰ ਨੌ, ਸਾਢੇ ਨੌ ਵਜੇ ਜਾ ਲੱਭਣੀ ਤੇ ਸਭ ਤੋਂ ਪਹਿਲੀ ਚਾਹ ਵੀ ਮੇਰੇ ਕਮਰੇ ਦੇ ਬੇਲੀ ਮੰਗਾਣੀ। ਇਸ ਦਾ ਚਾਹ ਦਾ ਬਿੱਲ ਵੀ ਸਭ ਤੋਂ ਵੱਧ ਹੋਣਾ, ਪਰ ਉਸ ਨੂੰ ਕੋਈ ਪਰਵਾਹ ਨਾ ਹੋਣੀ। ਸਗੋਂ ਜਦ ਕੋਈ ਉਸ ਨੂੰ ਮਿਲਣ ਆਉਂਦਾ, ਉਸ ਝੱਟ ਆਪਣੀ ਕੁਰਸੀ ਤੋਂ ਉੱਠ ਬਾਰੀ ਕੋਲ ਜਾ ਹੌਲੀ ਜਿਹੀ ਹੇਠਾਂ ਸਿਰ ਕਰ ਚਾਹ ਲਈ ਆਵਾਜ਼ ਮਾਰ ਦੇਣੀ। ਕਈ ਵਾਰੀ ਅਗਲੇ ਤੁਰ ਜਾਣਾ ਤੇ ਮੁੜ ਉਸ ਚਾਹ ਮੇਰੀ ਮੇਜ਼ 'ਤੇ ਧਰ ਦੇਣੀ।
ਪੌਂਦ ਵਿੱਚ ਤਾਂ ਮੈਨੂੰ ਚੰਗਾ ਲੱਗਦਾ ਰਿਹਾ। ਫਿਰ ਮੈਨੂੰ ਖ਼ਿਆਲ ਆਉਣਾ, ਇਹ ਵੱਡੀ ਤਾਂ ਨਹੀਂ, ਇਸ ਲਈ ਮੈਂ ਹੌਲੀ-ਹੌਲੀ ਚਾਹ ਪੀਣ ਤੋਂ ਨਾਂਹ ਕਰ ਦੇਣੀ ਤੇ ਉਸ ਦਫ਼ਤਰ ਦੀ ਝਾੜ-ਪੂੰਝ ਕਰਨ ਵਾਲੀ ਨੂੰ ਬੁਲਾ ਚਾਹ ਦੇ ਦੇਣੀ। ਉਸ ਦਾ ਨਾਂ ਜ਼ਮੀਲਾ ਸੀ। ਉਹ ਚੌਂਤੀ ਪੈਂਤੀ ਦੀ ਹੋਣੀ ਹੈ। ਕਾਲਾ ਸ਼ਾਹ ਪਿੰਡਾ ਤੇ ਭਰਿਆ ਭਰਿਆ ਸਰੀਰ, ਮੋਟੇ ਬੁੱਲ੍ਹ ਤੇ ਮੋਟੀਆਂ ਹੀ ਕਾਲੀਆਂ ਸ਼ਾਹ ਅੱਖਾਂ। ਇਸ ਦੇ ਮੁੱਖ ਉੱਤੇ ਸਭ ਤੋਂ ਸੋਹਣੀਆਂ ਉਸ ਦੀਆਂ ਅੱਖਾਂ ਹੀ ਸਨ। ਸਾਰਾ ਦਿਨ ਉਸ ਨਾਲ ਗੰਦਾ ਮੰਦਾ ਮਖੌਲ ਹੁੰਦਾ ਰਹਿਣਾ ਤੇ ਉਸ ਖਚਰਾ ਜਿਹਾ ਹਾਸਾ ਹੱਸਦੇ ਰਹਿਣਾ। ਕਈ ਵਾਰੀ ਉਹ ਬਹੁਤ ਚੁੱਪ ਹੁੰਦੀ ਸੀ ਤੇ ਉਸ ਉੱਕਾ ਕਿਸੇ ਗੱਲ ਦਾ ਜਵਾਬ ਨਾ ਦੇਣਾ, ਸਗੋਂ ਕਿਸੇ ਲੁਕਵੀਂ ਥਾਂ ਪਈ ਰਹਿਣਾ। ਅੱਖਾਂ ਉਸਦੀਆਂ ਵਿੱਚ ਅਜਬ ਜਿਹਾ ਪਾਣੀ ਤਰਨਾ, ਦੁੱਖ ਦਾ ਤੇ ਪੀੜ ਦਾ। ਅਜਿਹੇ ਵੇਲਿਆਂ ਉਸ ਮੇਰੇ ਵੱਲ ਵੀ ਅਪਣੀਅਤ ਨਾਲ ਤੱਕਣਾ, ਜਿਵੇਂ ਕਹਿੰਦੀ ਹੋਵੇ, ਮੁੰਡਿਆ, ਤੂੰ ਅਜੇ ਮੌਜ ਕਰ, ਤੈਨੂੰ ਹਯਾਤੀ ਦੇ ਦੁੱਖਾਂ ਦੀ ਕੀ ਸਾਰ ਏ। ਰਜ਼ਾ ਨੇ ਮੈਨੂੰ ਤੇ ਉਸ ਨੂੰ ਗੰਦੇ ਮੰਦੇ ਮਖੌਲ ਕਰਦੇ ਰਹਿਣਾ, ਜ਼ਮੀਲਾ, ਇਹਦਾ ਵੀ ਮੋਬਾਈਲ ਬਦਲ ਦੇ। ਮੈਨੂੰ ਬੜੀ ਸ਼ਰਮ ਆਣੀ। ਸਾਡੇ ਪੜਿਆਰ ਮੁੰਡਿਆਂ ਵਿਚਕਾਰ ਇੰਨੇ ਨੰਗੇ ਮਖੌਲ ਨਹੀਂ ਸਨ ਹੁੰਦੇ। ਗਾਲ੍ਹਾਂ ਦੀ ਵਾਛੜ ਭਾਵੇਂ ਵਰ੍ਹਦੀ ਸੀ, ਪਰ ਸ਼ਰਮ ਲਿਹਾਜ਼ ਵੀ ਹੁੰਦਾ ਸੀ। ਖੌਰੇ ਪੜਿਆਰਾਂ ਦੇ ਬਹਿਣਾਂ ਪਾਰੋਂ ਹੋਵੇ, ਕਈ ਵਾਰੀ ਜ਼ਮੀਲਾ ਲੰਘਦੇ ਲੰਘਦੇ ਮੇਰੀ ਗੱਲ੍ਹ ਵੀ ਪੁੱਟ ਲੈਣੀ ਜਾਂ ਚੂੰਡੀ ਵੱਢ ਲੈਣੀ, ਪਰ ਉਸ ਦਾ ਸਾਰਾ ਮਖੌਲ ਇੰਨਾ ਹੀ ਹੁੰਦਾ ਸੀ। ਤੇ ਹੌਲੀ-ਹੌਲੀ ਮੇਰੇ ਪੈਰ ਉਸ ਦਫ਼ਤਰ ਲੱਗਣੇ ਸ਼ੁਰੂ ਹੋਏ। ਇਸ ਵਿੱਚ ਵੀ ਬਹੁਤਾ ਹੱਥ ਜ਼ਮੀਲਾ ਦਾ ਸੀ। ਉਸ ਕਹਿਣਾ, ਘਾਬਰੀਂ ਨਾ, ਇਹਨਾਂ ਸਾਰਿਆਂ ਦੇ ਭੇਤ ਨੇ, ਕੁਝ ਦੇ ਘੱਟ, ਕੁਝ ਦੇ ਵੱਧ। ਛੱਡਦਾ ਕੋਈ ਨਹੀਂ, ਮੰਗਦੇ ਸਾਰੇ ਨੇ। ਤੈਨੂੰ ਵੀ ਜੋ ਲੱਭੇ ਬੋਝੇ ਪਾ ਲਈਂ। ਨਿਰੀ ਤਨਖ਼ਾਹ ਨਾਲ ਕੀ ਹੁੰਦਾ ਏ, ਬੱਸ ਮੂੰਹ ਸੁੱਟ ਕੇ ਆਪਣਾ ਕੰਮ ਕਰੀ ਜਾ। ਕਿਸੇ ਵੱਲ ਵੇਖਣ, ਟੋਹ ਲੈਣ ਦੀ ਲੋੜ ਨਹੀਂ। ਕੋਈ ਕੀ ਕਰਦਾ ਏ, ਤੇਰਾ ਕੋਈ ਮਤਲਬ ਨਹੀਂ। ਤੇਰੀ ਨਵੀਂ-ਨਵੀਂ ਨੌਕਰੀ ਏ, ਚੁੱਪ ਕਰਕੇ ਵੇਲਾ ਟਪਾ। ਨਹੀਂ ਤਾਂ ਰਹਿਣਾ ਔਖਾ ਕਰ ਦੇਣਗੇ। ਤੈਨੂੰ ਰੋਜ਼ ਅਫ਼ਸਰ ਤੋਂ ਝਾੜ ਪਏਗੀ। ਅਫ਼ਸਰ ਤੋਂ ਝਾੜ ਪਏ ਤਾਂ ਬੰਦੇ ਦਾ ਜੀਅ ਕਰਦਾ ਏ ਥਾਂ ਮਰ ਜਾਵੇ। ਮੈਨੂੰ ਵੇਖ, ਮੇਰੇ ਤਿੰਨ ਬਾਲ ਨੇ, ਬੰਦਾ ਕੁਝ ਨਹੀਂ ਕਰਦਾ। ਅਠਾਰਾਂ ਵਰ੍ਹਿਆਂ ਦੀ ਸਾਂ ਜਦ ਇੱਥੇ ਆਈ। ਪਹਿਲੇ ਦਿਨ ਹੀ ਸਵੇਰੇ ਮੇਰੇ ਨਾਲ ਦੇ ਨੇ ਮੇਰੇ ਨਾਲ ਗ਼ਲਤ ਹਰਕਤ ਕੀਤੀ, ਤੂੰ ਨਹੀਂ ਜਾਣਦਾ। ਹੁਣ ਉਹਦੀ ਬਦਲੀ ਹੋ ਗਈ ਏ। ਮੁੜ ਇੱਕ ਦਿਨ ਕਿਸੇ ਹੋਰ। ਹੌਲੀ-ਹੌਲੀ ਮੈਂ ਤਾਕਤ ਫੜੀ ਤੇ ਦੋ ਤਿੰਨ ਵਰ੍ਹਿਆਂ ਵਿੱਚ ਹੀ ਆਪਣੇ ਪੈਰਾਂ ਉੱਤੇ ਖਲੋ ਗਈ। ਹੁਣ ਭਾਵੇਂ ਗੰਦਾ ਮਖੌਲ ਕਰਦੇ ਨੇ, ਪਰ ਮਜਾਲ ਏ ਕੋਈ ਹੱਥ ਲਾਵੇ ਮੇਰੀ ਮਰਜ਼ੀ ਬਿਨਾਂ।
ਉਹ ਭੇਤ ਭਰੀ ਮੁਸਕਾਨ ਨਾਲ ਕਹਿੰਦੀ ਹੈ, ਇਹ ਦਫ਼ਤਰ ਅਸਲੋਂ ਬਹੁਤ ਪੁਰਾਣੀ ਕੋਠੀ ਵਿੱਚ ਸੀ, ਚੌਬੁਰਜੇ ਵਿੱਚ। ਜੇ ਤੁਸੀਂ ਸ਼ਾਮਨਗਰ ਵੱਲ ਜਾਓ, ਰਾਹ ਵਿੱਚ ਪੈਂਦਾ ਪੁੱਠੇ ਹੱਥ। ਹੁਣ ਖੌਰੇ ਹੈ ਵੀ ਜਾਂ ਨਹੀਂ, ਜਾਂ ਫਿਰ ਪਲਾਜ਼ਾ ਬਣ ਗਿਆ ਹੋਣਾ ਏ। ਬਿਜਲੀ ਦੇ ਮਹਿਕਮੇ ਵਾਲਿਆਂ ਕਿਰਾਏ ਉੱਤੇ ਲਈ ਹੋਈ ਸੀ ਇਹ ਕੋਠੀ ਤੇ ਉਤਲੀ ਮੰਜ਼ਲੇ ਐਕਸੀਅਨ ਬੈਠਦਾ ਸੀ, ਜਿਹੜਾ ਐਸਡੀਓ ਤੋਂ ਉੱਚਾ ਅਫਸਰ ਹੁੰਦਾ ਏ, ਤੇ ਉਸ ਦੇ ਹੇਠ ਤਿੰਨ ਚਾਰ ਐਸਡੀਓ ਹੁੰਦੇ ਸਨ। ਉੱਤੇ ਦਸ ਬਾਰਾਂ ਕਮਰੇ ਸਨ, ਜਿਸ ਵਿੱਚ ਕਲਰਕਾਂ, draughtsman, steno, record keeper, diary clerk ਦੇ ਵੱਖੋ ਵੱਖ ਕਮਰੇ ਸਨ। ਇੰਨੇ ਕਮਰੇ ਥੱਲੇ ਸਨ, ਪਰ ਥੱਲੇ ਰੈਵੀਨਿਊ ਦਾ ਦਫ਼ਤਰ ਸੀ, ਜਿਹੜਾ ਵੱਖਰਾ ਦਫ਼ਤਰ ਸੀ। ਇਸ ਕੋਠੀ ਦੀ ਮਾਲਕਣ ਬੁੜ੍ਹੀ ਮਾਈ ਸੀ, ਜਿਸ ਮਸਾਂ ਪੌੜੀਆਂ ਚੜ੍ਹਨੀਆਂ ਤੇ ਮੁੜ ਵਰਾਂਡੇ ਵਿੱਚ ਡਾਇਰੀ ਕਲਰਕ ਕੋਲ ਬਹਿ ਜਾਣਾ। ਇਸ ਡਾਇਰੀ ਕਲਰਕ ਹੀ ਉਸ ਦਾ ਕਿਰਾਏ ਦਾ ਬਿੱਲ ਪਾਸ ਕਰਾਉਣਾ ਤੇ ਉਸ ਨੂੰ ਚੈੱਕ ਦੇ ਕੇ ਡਾਇਰੀ ਰਜਿਸਟਰ ਉੱਤੇ ਵਸੂਲੀ ਦੇ ਦਸਤਖਤ ਕਰਾ ਲੈਣੇ। ਇਸ ਬਿੱਲ ਦੀ ਤਿਆਰੀ ਦੀ ਫਾਈਲ ਰਜ਼ਾ ਦੇ ਨੋਟ ਉੱਤੋਂ ਛੂਹਣੀ, ਮੁੜ ਇਹ ਫਾਈਲ ਹੈੱਡ ਕਲਰਕ ਕੋਲ ਜਾਣੀ ਤੇ ਮੁੜ ਐਕਸੀਅਨ ਦੀ ਮਨਜ਼ੂਰੀ ਨਾਲ ਚੈੱਕ ਬਣਾ ਜਾਣਾ। ਮਾਈ ਨੇ ਇੰਨਾ ਚਿਰ ਡਾਇਰੀ ਕਲਰਕ ਕੋਲ ਬੈਠੇ ਰਹਿਣਾ ਤੇ ਮੁੜ ਉਸ ਚੈੱਕ ਲਿਆ ਕੇ ਡਾਇਰੀ ਰਜਿਸਟਰ ਉੱਤੇ ਉਹਦੇ ਦਸਤਖਤ ਕਰਾ ਕੇ ਇਹ ਚੈੱਕ ਉਹਦੇ ਹਵਾਲੇ ਕਰ ਦੇਣਾ ਤੇ ਇਸ ਡਾਇਰੀ ਕਲਰਕ ਦੇ ਖੀਸੇ ਵਿੱਚ ਕੁਝ ਪਾ ਕੇ ਹੌਲੀ-ਹੌਲੀ ਆਪਣੇ ਡਰਾਈਵਰ ਨਾਲ ਪੌੜੀਆਂ ਲਹਿ ਜਾਣਾ। ਇਸ ਕੋਠੀ ਬਾਰੇ ਬੜੀਆਂ ਕਹਾਣੀਆਂ ਸਨ। ਇੱਕ ਕਹਾਣੀ ਇਹ ਸੀ ਭਈ ਇਹ ਕੋਠੀ ਸਦਰ ਅਯੂਬ ਨੇ ਕਿਸੇ ਫੌਜੀ ਨੂੰ ਤੋਹਫ਼ੇ ਵਿੱਚ ਦਿੱਤੀ ਸੀ ਤੇ ਇਹ ਬੁੜ੍ਹੀ ਮਾਈ ਉਸ ਦੀ ਵਹੁਟੀ ਸੀ। ਕੁਝ ਕਹਿੰਦੇ ਨਹੀਂ ਰਖੇਲ ਸੀ ਅਯੂਬ ਦੇ ਵੇਲੇ ਦੇ ਕਿਸੇ ਫੌਜੀ ਅਫ਼ਸਰ ਦੀ, ਤੇ ਉਸਨੇ ਦਿੱਤੀ ਹੋਈ। ਡਿਪਟੀ ਮਾਰਸ਼ਲ ਲਾ ਅਫ਼ਸਰ ਸੀ ਮੁਲਤਾਨ ਕਿ ਲਾਹੌਰ ਕਿ ਪਿਸ਼ੌਰ ਦਾ। ਤੇ ਮੁੜ ਸਾਰੇ ਕਲਰਕਾਂ ਉੱਚੀ ਹੱਸ ਕੇ ਉਸ ਵਡੇਰੀ ਦੀਆਂ ਨਕਲਾਂ ਲਾਣੀਆਂ। ਵੇਖਿਆ ਨਹੀਂ ਕਿੰਜ ਪਾਨ ਖਾਂਦੀ ਏ, ਬਾਈ ਨਹੀਂ ਲੱਗਦੀ ਤੈਨੂੰ? ਮੈਨੂੰ ਉਹ ਇਸ ਤੋਂ ਚੇਤੇ ਪਈ ਇੱਕ ਵਾਰ ਉਹ ਚੈੱਕ ਲੈਣ ਆਈ ਤੇ ਸਾਡਾ ਡਾਇਰੀ ਕਲਰਕ, ਜਿਹੜਾ ਸੋਹਣਾ ਸ਼ੌਂਕੀ ਮੁੰਡਾ ਸੀ ਤੇ ਸਦਾ ਇਸ ਦੇ ਮੁੱਖ ਉੱਤੇ ਮੁਸਕਾਨ ਰਹਿਣੀ, ਸਭ ਨੂੰ ਪਤਾ ਸੀ ਭਈ ਮਾਲਕਣ ਚੈੱਕ ਲੈ ਉਸ ਦੇ ਬੁਸ਼ਰਟ ਦੇ ਖੀਸੇ ਵਿੱਚ ਕੁਝ ਪਾ ਜਾਂਦੀ ਏ। ਇੱਕ ਦਿਨ ਉਹਦੀ ਛੁੱਟੀ ਪਾਰੋਂ ਮੈਨੂੰ ਇਹ ਕੰਮ ਕਰਨਾ ਪਿਆ ਤੇ ਜਾਂਦੀ ਵਾਰੀ ਉਸਨੇ ਮੇਰੀ ਕਮੀਜ਼ ਦੇ ਖੀਸੇ ਵਿੱਚ ਸੌ ਦਾ ਨੋਟ ਪਾ ਦਿੱਤਾ। ਉਹਨਾਂ ਵੇਲਿਆਂ ਵਿੱਚ ਸੌ ਦਾ ਨੋਟ ਬਹੁਤ ਰਕਮ ਸੀ। ਮੇਰੀ ਤਾਂ ਕੁੱਲ ਤਨਖਾਹ ਗਿਆਰਾਂ ਬਾਰਾਂ ਸੌ ਸੀ, ਪਰ ਮੈਂ ਇਹ ਕੇਹੀ ਸੋਚੀ ਜਾਂਦਾ, ਇਸ ਕਮਰੇ ਵਿੱਚ ਕੱਲਾ ਕੀ ਕਰਦਾ ਪਿਆਂ, ਦਫ਼ਤਰ ਤੇ ਕਦ ਦਾ ਮੁੱਕ ਗਿਆ।
ਹੋਇਆ ਏ। ਮੈਨੂੰ ਰਜ਼ਾ ਦਾ ਖ਼ਿਆਲ ਆਉਂਦਾ ਏ। ਉਸ ਨੂੰ ਤਾਂ ਮਿਲਾਂ। ਹੁਣੇ ਨਜ਼ਰੀਂ ਪਿਆ ਤਾਂ ਸੀ। ਮੈਂ ਕਮਰੇ ਤੋਂ ਬਾਹਰ ਨਿਕਲਦਾਂ। ਸਾਰੇ ਕਮਰਿਆਂ ਨੂੰ ਤਾਲੇ ਵੱਜੇ ਹੋਏ ਨੇ। ਹੇਠਾਂ ਵੇਖਦਾਂ ਤਾਂ ਗੇਟ ਕੁੰਡਲੀਆਂ ਤਾਰਾਂ ਨਾਲ ਬੰਦ ਕੀਤਾ ਹੋਇਆ ਏ। ਇੱਥੋਂ ਹੁਣ ਕਿਵੇਂ ਨਿਕਲਾਂ? ਅਚਨਚੇਤ ਤ੍ਰਿਖੇ ਪੈਰੀਂ ਨੱਸਦਾਂ। ਮੁੜ-ਮੁੜ ਪਿੱਛੇ ਪੁਣਛ ਰੋਡ ਉੱਤੇ ਦਿਸਦਾ। ਮੈਂ ਉਸ ਦੇ ਪਿੱਛੇ ਨੱਸਦਾਂ। ਉਹ ਤ੍ਰਿਖਾ ਨੱਸਦਾ ਮੁੜ-ਮੁੜ ਪਿੱਛੇ ਵੇਖਦਾ ਨੱਸੀ ਜਾਂਦਾ ਏ। ਕਦੇ ਉਹ ਜਵਾਨ ਬਣ ਜਾਂਦਾ ਏ, ਕਦੀ ਬਹੁ ਵਡੇਰਾ। ਮੈਂ ਉਸ ਨੂੰ ਆਵਾਜ਼ਾਂ ਮਾਰਦਾਂ, ਪਰ ਉਹ ਮੇਰੀ ਆਵਾਜ਼ ਨਹੀਂ ਸੁਣਦਾ। ਮੈਨੂੰ ਚੇਤੇ ਆਉਂਦਾ ਏ, ਇਹਦਾ ਵਾਪਡਾ ਟਾਊਨ ਵਿੱਚ ਪਲਾਟ ਹੁੰਦਾ ਸੀ, ਜਦ ਅੱਸੀ ਬਿਆਸੀ ਵਿੱਚ ਇਹ ਕਲੋਨੀ ਬਣੀ ਸੀ ਤੇ ਇਸ ਦੇ ਨਕਸ਼ੇ ਆਏ ਸਨ ਤੇ ਰਜ਼ਾ ਕਿੰਨੇ ਚਾਅ ਨਾਲ ਆਪਣਾ ਪਲਾਟ ਵਿਖਾਉਂਦਾ ਸੀ। ਵੇਖੋ, ਨੇੜੇ ਹੀ ਮਸੀਤ ਏ, ਸਾਹਮਣੇ ਬਾਲਾਂ ਦਾ ਪਾਰਕ ਏ, ਕਾਰਨਰ ਪਲਾਟ ਏ, ਇਹਦਾ ਤਾਂ ਮੁੱਲ ਵੀ ਬੜਾ ਮਿਲ ਜਾਏਗਾ। ਉਦੋਂ ਉਹ ਹਰ ਵੇਲੇ ਆਪਣੇ ਪਲਾਟ ਦੀਆਂ ਗੱਲਾਂ ਕਰਦਾ ਰਹਿੰਦਾ ਸੀ। ਇੰਜ ਦਾ ਨਕਸ਼ਾ ਹੋਵੇਗਾ। ਡਰਾਫਟਮੈਨ ਕੋਲੋਂ ਨਵੇਂ-ਨਵੇਂ ਨਕਸ਼ਿਆਂ ਬਾਰੇ ਪੁੱਛਦਾ ਸੀ। ਮੈਂ ਇਸ ਦੇ ਪਿੱਛੇ-ਪਿੱਛੇ ਨੱਸਦਾ ਉੱਚੀ ਆਵਾਜ਼ ਨਾਲ ਪੁੱਛਣਾ, ਵਾਪਡਾ ਟਾਊਨ ਘਰ ਪਾ ਲਿਆ ਸੀ? ਨਹੀਂ, ਉਹ ਉੱਚੀ ਆਵਾਜ਼ ਦਿੰਦਾ ਨੱਸੀ ਜਾਂਦਾ ਏ। ਕੁੜੀਆਂ ਦੇ ਵਿਆਹ ਕਰਨੇ ਸਨ, ਵੇਚ ਦਿੱਤਾ ਸੀ। ਹੈਂ, ਮੈਂ ਅਚੰਭੇ ਨਾਲ ਕਹਿਨਾਂ। ਇਹ ਆਖ ਉਹ ਛਾਈਂ-ਮਾਈ ਹੋ ਜਾਂਦਾ ਏ। ਅਚਨਚੇਤ ਮੈਂ ਚੌਬੁਰਜੀ ਚੌਂਕ ਵਿੱਚ ਆ ਖੜ੍ਹਾ ਹੁੰਨਾਂ। ਚੌਂਕ ਵਿੱਚ ਘਾਹ ਉੱਤੇ ਲੋਕ ਬੈਠੇ ਹੋਏ ਨੇ। ਸਾਹਮਣੇ ਟੀ ਸਟਾਲ ਤੋਂ ਚਾਹਵਾਂ ਆਈ ਜਾਂਦੀਆਂ ਨੇ। ਲੋਕ ਗਪੌੜੀਆਂ ਮਾਰਦੇ ਪਏ ਨੇ। ਬਾਲ ਤੇ ਜਨਾਨੀਆਂ ਵੀ ਨੇ। ਤੇਲ ਮਾਲਿਸ਼ ਵਾਲੇ ਬੋਤਲਾਂ ਖੜਕਾਉਂਦੇ ਪਏ ਨੇ। ਚੌਂਕ ਦੇ ਚੁਫੇਰੇ ਮੈਨੂੰ ਪਾਣੀ ਦਾ ਵੱਡਾ ਜਿਹਾ ਨਾਲਾ ਵਿਖਾਈ ਦਿੰਦਾ ਏ। ਇਸ ਵਿੱਚ ਸਾਫ਼ ਸੁਥਰਾ ਪਾਣੀ ਏ ਤੇ ਰੰਗ-ਬਰੰਗੀਆਂ ਮੱਛੀਆਂ ਨਾਲ ਭਰਿਆ ਹੋਇਆ ਏ। ਹੈਂ, ਇੱਥੇ ਮੱਛੀਆਂ ਵੀ ਨੇ? ਕਦੀ ਫੜਨ ਆਵਾਂਗਾ। ਸਾਫ਼ ਪਾਣੀ ਵਿੱਚ ਮੱਛੀਆਂ ਮੈਨੂੰ ਟੁੰਬ ਲੈਂਦੀਆਂ ਨੇ। ਮੈਨੂੰ ਲੱਗਦਾ ਏ ਮੈਂ ਇਹਨਾਂ ਨੂੰ ਹੱਥ ਨਾਲ ਫੜ ਸਕਦਾ ਵਾਂ। ਮੈਂ ਪਾਣੀ ਵਿੱਚ ਹੱਥ ਪਾਉਂਦਾ ਹੀ ਆਂ ਤੇ ਪਾਣੀ ਇੱਕਦਮ ਲਾਲ ਹੋ ਜਾਂਦਾ ਏ। ਮੱਛੀਆਂ ਤੜਫਣ ਲੱਗ ਪੈਂਦੀਆਂ ਨੇ, ਜਿਵੇਂ ਮਰ ਰਹੀਆਂ ਹੋਵਣ। ਫਿਰ ਉਹ ਫਟਣ ਲੱਗ ਪੈਂਦੀਆਂ ਨੇ। ਉਹਨਾਂ ਦੇ ਲੋਥੜੇ ਪਾਣੀ ਵਿੱਚ ਖਿੱਲਰ ਜਾਂਦੇ ਨੇ। ਚੌਂਕ ਅਚਨਚੇਤ ਸੁੰਨਮਸਾਨ ਹੋ ਜਾਂਦਾ ਏ। ਸਭ ਲੋਕ ਗਾਇਬ ਜਿਹੇ ਹੋ ਜਾਂਦੇ ਨੇ। ਮੱਛੀਆਂ ਨਾਲੇ ਤੋਂ ਬਾਹਰ ਡਿੱਗਣ ਲੱਗ ਪੈਂਦੀਆਂ ਨੇ ਤੇ ਸੜਕ ਉੱਤੇ ਤੜਾਫਟ ਨਾਲ ਲੋਟਣ ਲੱਗ ਪੈਂਦੀਆਂ ਨੇ। ਉਹ ਮੈਨੂੰ ਅਤਿ ਹੈਰਾਨੀ ਨਾਲ ਤੱਕਦੀਆਂ ਸੜਕ ਉੱਤੇ ਮਰੀ ਜਾਂਦੀਆਂ ਨੇ ਤੇ ਉਹਨਾਂ ਦੇ ਆਨੇ ਟੱਡੇ ਜਾਂਦੇ ਨੇ। ਬਿਸਤਰਿਓਂ ਉੱਠ ਬਹਿ ਜਾਨਾਂ। ਕਿਹਾ ਕੁ ਸੁਪਨਾ ਸੀ ਇਹ। ਪੂਰੀ ਡਿੱਠੀ ਸਗਵੀਂ ਫਿਲਮ ਦੀ ਰੀਲ ਹਾਰ ਅੱਖਾਂ ਅੱਗਿਓਂ ਲੰਘ ਜਾਂਦੀ ਏ। ਅੱਖ ਖੁੱਲ੍ਹਣ ਨਾਲ ਭਾਵੇਂ ਬਹੁਤੇ ਸੁਪਨੇ ਤੇ ਧੁੱਪ ਵਿੱਚ ਤਰੇਲ ਵਾਂਗੂੰ ਉੱਡ-ਪੁੱਡ ਜਾਂਦੇ ਨੇ। ਕਮਰਿਓਂ ਉੱਠ।
ਵੱਡੇ ਬਹਿਣ ਵਾਲੇ ਕਮਰੇ ਆ ਖਲੋਨਾ। ਓ ਮੇਰਿਆ ਰੱਬਾ, ਸਾਡਾ ਤਾਂ ਜੀਵਨ ਹੀ ਕੋ ਸੁਪਨਾ ਹੋਈ ਜਾਂਦਾ ਏ। ਬਾਹਰੋਂ ਬਾਰੀਆਂ ਰਾਹੀਂ ਨਿੰਮਾ ਨਿੰਮਾ ਚਾਨਣ ਆਂਦਾ ਪਿਆ ਏ। ਬਾਹਰ ਦੀ ਬੱਤੀ ਬੰਦ ਕਰਾਂ ਤੇ ਅਖ਼ਬਾਰ ਵੇਖਾਂ, ਆਇਆ ਏ ਜਾਂ ਨਹੀਂ। ਬੱਤੀ ਬੰਦ ਕਰ ਭੁੰਜਿਓਂ ਅਖ਼ਬਾਰ ਚੁੱਕਣ ਲਈ ਹੱਥ ਵਿੱਚ ਫੜਨਾ ਹੀ ਆਂ ਕਿ ਹੱਥ ਲਹੂ ਨਾਲ ਭਰ ਜਾਂਦੇ ਨੇ। ਹੈ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।